ਪਟਿਆਲਾ ਦੇ ਰਸੂਲਪੁਰ ਸੈਦਾ ਵਿੱਚ ਇੱਕ ਵਿਅਕਤੀ ਦੇ ਵੱਲੋਂ ਸਰਕਾਰੀ ਜਮੀਨ ਹੜੱਪਣ ਦਾ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਵੱਖ-ਵੱਖ ਥਾਵਾਂ ਤੇ ਮੁਹੱਲਾ ਕਲੀਨਿਕ ਬਣਾਏ ਜਾ ਰਹੇ ਹਨ, ਉੱਥੇ ਹੀ ਕਬਜ਼ਾ ਦੀ ਮਾਰ ਵੀ ਝੱਲੀ ਜਾ ਰਹੀ ਹੈ ਤੇ ਮੁਹੱਲਾ ਵਾਸੀ ਇਸ ਜ਼ਮੀਨ ਤੇ ਮੁਹੱਲਾ ਕਲੀਨਿਕ ਬਣਾਉਣ ਦੇ ਲਈ ਤਿਆਰ ਹਨ, ਪਰ ਇਸ ਵਿਅਕਤੀ ਨੇ ਇੱਕ ਪਲਾਟ ਤੇ ਕਬਜ਼ਾ ਕੀਤਾ ਹੋਇਆ ਹੈ। ਜਦੋਂ ਸਾਡੀ ਪਾਰਟੀ ਨੇ ਦੋਵਾਂ ਧਿਰਾਂ ਨਾਲ ਗੱਲਬਾਤ ਕੀਤੀ ਤਾਂ ਦੋਵਾਂ ਨੇ ਇੱਕ ਦੂਜੇ ਤੇ ਦੋਸ਼ ਲਗਾਏ, ਜਦਕਿ ਮੀਡੀਆ ਨੇ ਉਕਤ ਇਲਾਕਾ ਨਿਵਾਸੀਆਂ ਤੋਂ ਸਬੂਤ ਵੀ ਦੇਖੇ ਕਿ ਇਹ ਸਰਕਾਰੀ ਜ਼ਮੀਨ ਹੈ, ਪਰ ਉਸ ਵਿਅਕਤੀ ਦੇ ਪੱਖ ਤੋਂ ਇਸ ਤੇ ਕਬਜ਼ਾ ਕੀਤਾ ਗਿਆ ਹੈ। ਅਤੇ ਅਸੀਂ ਕਬਜ਼ਾਧਾਰੀ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਇਹ ਜਾਇਦਾਦ ਮੇਰੇ ਬਜ਼ੁਰਗਾਂ ਦੇ ਮੈਨੂੰ ਦਿੱਤੀ ਹੈ, ਪਰ ਮੇਰੇ ਕੋਲ ਜਾਇਦਾਦ ਦਾ ਹਲਫੀਆ ਬਿਆਨ ਨਹੀਂ ਹੈ। ਉਧਰ ਦੋਵਾਂ ਧਿਰਾਂ ਨੇ ਇੱਕ ਦੂਜੇ ਦੇ ਖਿਲਾਫ ਪਟਿਆਲਾ ਦੇ ਅਨਾਜ ਮੰਡੀ ਥਾਣੇ ਵਿੱਚ ਦਰਖਾਸਤ ਦਿੱਤੀ ਹੈ। ਜਦੋਂ ਸਾਡੀ ਟੀਮ ਨੇ ਗੱਲਬਾਤ ਕੀਤੀ ਤਾਂ ਜਾਂਚ ਅਧਿਕਾਰੀ ਨੇ ਕਿਹਾ ਕਿ ਅਸੀਂ ਪੁਸ਼ਟੀ ਕਰ ਰਹੇ ਹਾਂ ਕਿ ਇਹ ਜਾਇਦਾਦ ਸਰਕਾਰੀ ਜਾਇਦਾਦ ਹੈ ਜਾਂ ਕਿਸੇ ਨੇ ਇਸ ਵਿਅਕਤੀ ਤਰਫੋਂ ਖਰੀਦੀ ਹੈ। ਉਹਨਾਂ ਨੇ ਕਿਹਾ ਜੋ ਵੀ ਦੋਸ਼ੀ ਪਾਇਆ ਜਾਵੇਗਾ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਲੋ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਦਵਿੰਦਰ ਸਿੰਘ।
ਕਿੱਥੇ ਰਹਿੰਦੇ ਹੋ?
ਮੈਂ ਰਸੂਲਪੁਰ ਸੈਦਾਂ ਜੀ।
ਇਹ ਪ੍ਰਾਪਰਟੀ ਦਾ ਕੀ ਮਾਮਲਾ ਕੀ ਹੈ? ਪਲਾਟ ਦਾ ਮਾਮਲਾ ਕੀ ਹੈ?
ਮਾਮਲਾ ਇਹ ਹੈ ਜੀ, ਅੱਜ ਤੋਂ ਕੋਈ 17 18 ਸਾਲ ਪਹਿਲਾਂ ਮੇਰੇ ਫਾਦਰ ਸਾਹਿਬ ਨੇ ਇਹ ਜਗ੍ਹਾ ਖਰੀਦੀ ਸੀ ਜੀ। ਉੱਥੇ ਟੋਟਲ ਪਿੰਡ ਦੇ ਵਿੱਚ ਜਗ੍ਹਾ ਸਾਰੀ ਮਤਲਬ ਇੱਦਾਂ ਹੀ ਸਾਰਿਆਂ ਨੇ ਲੋਕਾਂ ਨੇ ਖਰੀਦੀ ਹੋਈ ਹੈ, ਇਕੱਲੀ ਅਸੀਂ ਨਹੀਂ ਖਰੀਦੀ ਹੈਗੀ, ਸਾਰਾ ਪਿੰਡ ਹੀ ਇੱਦਾਂ ਵਸਿਆ ਹੋਇਆ। ਠੀਕ ਹੈ ਗੱਲ ਜੀ। ਦੂਸਰੀ ਗੱਲ ਇਹ ਹੈ ਜੀ, ਇਹ ਹੁਣ ਮਤਲਬ ਸਾਡੇ ਨਾਲ ਧੱਕਾ ਹੋ ਰਿਹਾ। ਸਾਨੂੰ ਕਹਿੰਦੇ ਨੇ ਵੀ ਜਗ੍ਹਾ ਅਸੀਂ ਉਹਦੇ ਵਾਸਤੇ ਮੁਹੱਲਾ ਕਲੀਨਿਕ ਵਾਸਤੇ ਸਿਲੈਕਟ ਕੀਤੀ ਆ, ਜਦ ਕੋਈ ਜਗ੍ਹਾ ਕਬਜ਼ਾ ਸਾਡਾ 5-5 ਫੁੱਟ ਦੀ ਚਾਰ ਦੀਵਾਰੀ ਹੋਈ ਪਈ ਆ, ਸਾਰਾ ਕੁਝ ਉੱਤੇ ਗੋਹਾ ਵੀ, ਅਸੀਂ ਡੰਗਰ ਵੀ ਬੰਨ੍ਹਦੇ ਹਾਂ, ਡੰਗਰ ਵੀ ਅਸੀਂ ਬੰਨ੍ਹਦੇ ਹਾਂ, ਅਤੇ ਬਸ ਹੁਣ ਸਾਡੇ ਨਾਲ ਧੱਕਾ ਹੀ ਹੋ ਰਿਹਾ ਜੀ ਹੁਣ।
ਰਜਿਸਟਰੀ ਹੈਗੀ ਹੈ ਤੁਹਾਡੇ ਨਾਮ ਦੀ ਕੋਈ ਵੀ? ਕਿਉਂਕਿ ਕੋਈ ਵੀ ਪਲਾਟ ਹੁੰਦੀ ਹੈ, ਉਹਦੀ ਰਜਿਸਟਰੀ ਹੁੰਦੀ ਹੈ।
ਨਹੀਂ, ਰਜਿਸਟਰੀ ਨਹੀਂ ਹੈ ਵੀਰ ਜੀ।
ਰਜਿਸਟਰੀ ਨਹੀਂ ਹੈ। ਕੀ ਸਬੂਤ ਹੈ ਤੁਹਾਡੇ ਕੋਲ ਕਿ ਤੁਸੀਂ ਮਲਕੀਅਤ ਹੈ ਤੁਹਾਡੀ?
ਸਾਡੇ ਕੋਲ ਸਟਾਮ ਆ ਜੀ।
ਸਟੈਂਪ ਹੈ?
ਹਾਂਜੀ।
ਲੇਕਿਨ ਅਸੀਂ ਵੀ ਦੇਖਿਆ ਕਾਗਜ਼ ਪੱਤਰ ਤੇ ਉੱਤੇ ਸਰਕਾਰ ਮਲਕੀਅਤ ਦੱਸ ਰਹੀ ਹੈ।
ਸਾਰਾ ਪਿੰਡ ਹੀ ਹੈ ਜੀ।
ਸਾਰਾ ਪਿੰਡ ਉੱਦਾਂ ਹੀ ਹੈ?
ਸਾਰਾ ਪਿੰਡ ਉੱਦਾਂ ਹੀ ਹੈ ਜੀ।
ਤੁਹਾਡੇ ਕੋਲ ਕਾਗਜ਼ ਨੇ ਜਿਹੜੇ ਤੁਸੀਂ ਜਿਹੜੇ ਕਹਿ ਰਹੇ ਕਬਜ਼ਾ ਕੀਤਾ, ਤੁਹਾਡੇ ਕੋਲ ਕਾਗਜ਼ ਹੈ ਕੋਈ?
ਹਾਂ ਜੀ ਹਾਂ, ਪੁਰਾਣੇ ਸਟਾਮ ਨੇ ਜੀ।
ਰਜਿਸਟਰੀ ਨਹੀਂ ਹੈਗੀ?
ਨਹੀਂ, ਰਜਿਸਟਰੀ ਨਹੀਂ ਹੈ, ਪਿੰਡ 'ਚ ਸਟਾਮ ਹੀ ਹੁੰਦੇ ਆ ਜੀ।
ਹੁਣ ਕਿੱਦਾਂ ਦੀ ਮੰਗ ਕਰ ਰਹੇ ਹੋ ਪ੍ਰਸ਼ਾਸਨ ਕੋਲ? ਤੁਸੀਂ ਵੀ ਆਏ ਹੋ, ਥਾਣੇ ਆਏ ਹੋ, ਕਿੱਦਾਂ ਦੀ ਮੰਗ ਕਰ ਰਹੇ ਹੋ?
ਮੈਂ ਤਾਂ ਇਹੀ ਗੱਲ ਕਹਿੰਦਾ ਜੀ, ਮੇਰਾ ਪਲਾਟ 'ਤੇ ਨਾ ਕੁਛ ਬਣੇ ਜੀ, ਜਾਂ ਮੈਨੂੰ ਮੇਰੇ ਪਲਾਟ ਦਾ ਜੋ ਮੁੱਲ ਹੈਗਾ ਮੁੱਲ ਦਿੱਤਾ ਜਾਵੇ।
ਕਿੰਨੇ ਲਿੱਤਾ ਸੀ ਪਲਾਟ? ਕਿੰਨੇ ਲਿੱਤਾ ਸੀ?
ਪਲਾਟ ਉਸ ਟਾਈਮ ਮੇਰੇ ਫਾਦਰ ਸਾਹਿਬ ਨੇ ਲਿਆ ਸੀਗਾ ਜੀ, ਮੈਂ ਤਾਂ ਦੇਖੋ ਲਿਆ ਨਹੀਂ।
ਕਿੰਨੇ ਦਾ ਲਿਆ ਸੀ ਅੰਦਾਜ਼ਾ ਫਿਰ?
ਐਂ ਕੁਛ ਨਹੀਂ ਕਹਿ ਸਕਦਾ ਜੀ ਇੱਦਾਂ। ਮੁੱਲ ਮੇਰੇ ਕੋਲ ਕੋਈ 1800 2000 ਦੇ ਲਾਗੇ ਬੰਨੇ ਲਿਆ ਸੀਗਾ ਜੀ।
ਯਾਨੀ ਕਾਗਜ਼ ਪੱਤਰ ਤੁਹਾਡੇ ਫਾਦਰ ਸਾਹਿਬ ਦੇ ਨਾਮ ਤੇ ਹੈ?
ਹਾਂਜੀ। ਹਾਂਜੀ।
ਉਹ ਹੈਗੇ ਆ ਮੌਜੂਦਾ?
ਨਹੀਂ ਜੀ, ਐਕਸਪਾਇਰ ਹੋ ਗਏ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਵੀਰ ਜੀ ਪਰਮਜੀਤ ਸਿੰਘ ਹੈ ਅਤੇ ਮੈਂ ਸਟੇਟ ਅਵਾਰਡੀ ਹਾਂ, NGO ਦਾ ਮੈਂ ਪ੍ਰੈਜ਼ੀਡੈਂਟ ਵੀ ਹਾਂ।
ਹਾਂਜੀ ਹਾਂਜੀ, ਇੱਥੇ ਆਏ ਹੋ ਅਨਾਜ ਮੰਡੀ ਥਾਣੇ, ਮਾਮਲਾ ਕੀ ਹੈ?
ਇਹ ਮਾਮਲਾ ਜੀ ਸਾਨੂੰ ਵੀ ਇੱਥੇ ਸੱਦਿਆ ਸੀ ਇਹਨਾਂ ਨੇ, ਪ੍ਰਧਾਨ ਜੀ ਨੇ, ਦਲਜੀਤ ਸਿੰਘ ਛੀਨਾ ਜੀ, ਚਰਨਜੀਤ ਸਿੰਘ ਸ਼ਾਹੀ ਅਤੇ ਆਪਣੇ ਨਰਿੰਦਰ ਸਿੰਘ ਜੀ, ਤੇਜਿੰਦਰ ਸਿੰਘ ਖਾਲਸਾ। ਇਹ ਟੀਮ ਜਿਹੜੀ ਹੈਗੀ ਆ ਕੰਮ ਕਰ ਰਹੀ ਆ।
ਮੌਕੇ ਦੀ ਸਰਕਾਰ ਦੀ ਟੀਮ ਹੈਗੀ ਆ, ਪਰ ਜਿਹੜੀ ਉੱਥੇ ਉਹ ਜਗ੍ਹਾ ਪਈ ਆ, ਜਗ੍ਹਾ ਜਿਹੜੀ ਉਹ ਪੰਜਾਬ ਗੌਰਮੈਂਟ ਦਾ ਨਾਮ ਬੋਲਦੀ ਆ। ਉੱਥੇ ਮੁਹੱਲਾ ਕਲੀਨਿਕ ਜਿਹੜਾ ਹੈਗਾ ਪਾਸ ਹੋ ਚੁੱਕਿਆ ਤੇ ਪਰ ਕਿਸੇ ਵਿਅਕਤੀ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਉਹ ਜਗ੍ਹਾ ਮੈਂ ਖਰੀਦੀ ਹੋਈ ਆ। ਵੈਸੇ ਮੈਂ ਤਾਂ ਇਹ ਗੱਲ ਕਹਿਣੀ ਚਾਹਾਂਗਾ ਇੱਕ ਬਤੌਰ ਸੋਸ਼ਲ ਵਰਕਰ ਕਿ ਪੰਜਾਬ ਸਰਕਾਰ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ, ਜਿਹੜੀਆਂ ਨਜਾਇਜ਼ ਪੰਚਾਇਤੀ ਜ਼ਮੀਨਾਂ ਵੀ ਜਾਂ ਸਰਕਾਰੀ ਜ਼ਮੀਨਾਂ ਵੀ ਨੇ, ਉਹਦੇ ਉੱਪਰੋਂ ਕਬਜ਼ੇ ਛਡਾਏ ਜਾ ਰਹੇ ਨੇ। ਤੇ ਇਹ ਜਿਹੜਾ ਰਸੂਲਪੁਰ ਸੈਦਾਂ ਦੀ ਜਿਹੜੀ ਇਹ 250 ਗਜ ਪਲਾਟ ਹੈਗਾ ਸਰਕਾਰੀ ਆ, ਪੰਜਾਬ ਸਰਕਾਰ ਦੇ ਨਾਮ ਬੋਲਦਾ, ਇਹਦੇ ਉੱਪਰੋਂ ਕਬਜ਼ਾ ਹਟਾ ਕੇ ਜਿਹਦਾ ਵੀ ਹੈਗਾ ਇੱਥੇ ਮੁਹੱਲਾ ਕਲੀਨਿਕ ਜਿਹੜਾ ਹੈਗਾ ਉਸਾਰਿਆ ਜਾਵੇ ਤਾਂ ਕਿ ਜਿਹੜੇ ਏਰੀਏ ਦੇ ਲੋਕਾਂ ਨੂੰ ਉਹਦੀ ਵਧੀਆ ਸਹੂਲਤ ਮਿਲ ਸਕੇ ਤੇ ਲੋਕਾਂ ਦਾ ਵੱਧ ਤੋਂ ਵੱਧ ਫਾਇਦਾ ਹੋ ਸਕੇ।
ਇਹ ਜਿਹੜੀ ਜਗ੍ਹਾ ਹੈ ਤੇ ਮਕਾਨ ਬਣਿਆ ਜਾਂ ਇਕੱਲਾ ਪਲਾਟ ਹੈ?
ਨਹੀਂ ਨਹੀਂ ਜੀ, ਇਹ ਪਲਾਟ ਹੀ ਆ ਇਕੱਲਾ। ਇਹ ਪੁਰਾਣੀ ਮਤਲਬ ਚਾਰ ਦੀਵਾਰੀ ਵੀ ਪੁਰਾਣੀ ਹੀ ਸਮੇਂ ਦੀ ਹੋਈ ਹੋਈ ਆ। ਮਤਲਬ ਇਹ ਸਾਰਾ ਕੁਝ ਦੱਸਿਆ, ਮੈਂ ਵੀ ਉਹ ਵੇਖਿਆ ਮੌਕਾ ਜਾ ਕੇ, ਤੇ ਉਹ ਮੌਕਾ ਜਿਹੜਾ ਬੰਦਾ ਦੱਸ ਰਿਹਾ ਕਿ ਮੇਰਾ ਇਹ ਮੈਂ ਲਈ ਆ, ਉਹ ਉਹਦੇ ਵੱਲੋਂ ਕੁਝ ਨਹੀਂ ਕੀਤਾ ਗਿਆ। ਉਹ ਸਿਰਫ ਚਾਰ ਦੀਵਾਰੀ ਆ, ਕੋਈ ਗੇਟ ਵਗੈਰਾ ਵੀ ਨਹੀਂ ਲੱਗਿਆ।
ਤੁਸੀਂ ਕਾਗਜ਼ ਵੀ ਦੇਖੇ ਹੋਣਗੇ, ਕਾਗਜ਼ ਕਿਹਦੇ ਨਾਂ ਤੇ ਬੋਲਦੇ ਆ?
ਹਾਂਜੀ ਹਾਂਜੀ ਮੈਂ ਉਹ ਕਾਗਜ਼ ਵੀ ਵੇਖੇ ਨੇ ਜੀ, ਕਿਉਂਕਿ ਮੈਂ ਇੱਕ ਬਤੌਰ ਸੋਸ਼ਲ ਵਰਕਰ ਸਾਰੀ ਮੈਂ ਵੇਖੀ ਆ, ਉਹ ਕੇਸ ਪੜ੍ਹਿਆ ਸਾਰਾ। ਉਹ ਪੰਜਾਬ ਸਰਕਾਰ ਦੇ ਨਾਮ ਜਿਹੜਾ ਹੈਗਾ ਕਾਗਜ਼ ਬੋਲ ਰਹੇ ਨੇ।
ਜਿਹੜਾ ਕਬਜ਼ਾ ਕੀਤਾ ਹੋਵੇ, ਕਿਹਨਾਂ ਨੇ ਕੀਤਾ ਹੋਵੇ?
ਜਿਹੜਾ ਕਬਜ਼ਾ ਹੈਗਾ ਜੀ ਉਹਦੇ ਤੇ ਉਹ ਬੱਬੂ ਸਿੰਘ ਨਾਮ ਦਾ ਇੱਕ ਵਿਅਕਤੀ ਆ, ਉਹ ਉਹਦੇ ਵੱਲੋਂ ਕਬਜ਼ਾ ਕੀਤਾ ਗਿਆ।
ਕਿਸੇ ਪਾਰਟੀ ਤੋਂ ਬਿਲੋਂਗ ਕਰਦਾ ਉਹ?
ਉਹ ਜੀ ਸ਼ਾਇਦ ਦੱਸਦੇ ਨੇ ਕਿ ਉਹ ਅਕਾਲੀ ਦਲ ਪਾਰਟੀ ਦੇ ਨਾਲ ਬਿਲੋਂਗ ਕਰਦਾ ਤੇ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਕੀ ਨਾਮ ਹੈ?
ਮੇਰਾ ਨਾਮ ਨਰਿੰਦਰ ਸਿੰਘ ਆ, ਮੈਂ ਫੌਜ ਚੋਂ ਰਿਟਾਇਰ ਆ, ਆਮ ਆਦਮੀ ਪਾਰਟੀ ਤੋਂ ਮੈਂ ਸਕੱਤਰ ਆ, ਵਾਰਡ ਨੰਬਰ ਹਾਂਜੀ।
ਤੁਸੀਂ ਅੱਜ ਅਨਾਜ ਮੰਡੀ ਥਾਣੇ ਆਏ ਹੋ, ਮਾਮਲਾ ਕੀ ਹੈ?
ਮਾਮਲਾ ਸਰ ਮਹੱਲਾ ਕਲੀਨਿਕ ਦਾ, ਜੋ ਕਿ ਸਾਨੂੰ ਗ੍ਰਾਂਟ 35 ਲੱਖ ਰੁਪਏ ਦੀ ਗ੍ਰਾਂਟ ਆਈ ਆ ਰਸੂਲਪੁਰ ਸੈਦਾਂ ਵਿੱਚ। ਅਸੀਂ ਮਹੱਲਾ ਕਲੀਨਿਕ ਬਣਾਉਣਾ ਚਾਹੁੰਦੇ ਹਾਂ ਲੋਕਾਂ ਦੀ ਸੁਵਿਧਾ ਵਾਸਤੇ, ਲੋਕਾਂ ਨੂੰ ਉਹ ਹੋ ਸਕੇ ਆਪਣਾ ਤੇ ਸੁਵਿਧਾਵਾਂ ਹੋ ਸਕਣ। ਤੇ ਅਸੀਂ ਇਹ ਜਿਹੜੀ ਜਗ੍ਹਾ ਸਰਕਾਰੀ ਆ, ਪੰਚਾਇਤੀ ਜਗ੍ਹਾ, ਕਿਸੇ ਨੇ ਉਹ ਖਾਲੀ ਪਈ ਆ ਜਗ੍ਹਾ, ਤੇ ਪਿੰਡ ਦੇ ਵਿੱਚ ਮੋਹਤਬਰ ਬੰਦਿਆਂ ਨੇ ਪੂਰੀ ਪੰਚਾਇਤੀ ਜਗ੍ਹਾ ਵੇਚਤੀ। ਪੂਰਾ ਇੱਕ ਜਗ੍ਹਾ, ਇੱਕ ਗਿੱਠ ਜਗ੍ਹਾ ਨਹੀਂ ਛੱਡੀ ਕਿ ਅਸੀਂ ਕੋਈ ਉੱਥੇ ਸੁਵਿਧਾ ਕਰ ਸਕੀਏ ਇਹ ਜਾਂ ਕੋਈ ਮੁਹੱਲਾ ਕਲੀਨਿਕ ਬਣਾਉਣ ਵਾਸਤੇ ਕੋਈ ਜਗ੍ਹਾ ਨਹੀਂ। ਜੋ ਜਗ੍ਹਾ ਪਈ ਆ 250 ਗਜ, ਤੇ ਉਹਦੇ ਉੱਤੇ ਅਸੀਂ ਮੁਹੱਲਾ ਕਲੀਨਿਕ ਬਣਾਉਣਾ ਚਾਹੁੰਦੇ ਹਾਂ। ਮੁਹੱਲਾ ਕਲੀਨਿਕ ਆਮ ਆਦਮੀ ਪਾਰਟੀ ਵੱਲੋਂ ਸਾਨੂੰ ਗ੍ਰਾਂਟ ਮਿਲੀ ਵੀ ਆ ਤੇ ਅਸੀਂ
ਹੁਣ ਜਿਹੜਾ ਪਲਾਟ ਹੈ, ਉਹ ਪਲਾਟ ਕਿਹਦੇ ਨਾਮ ਤੇ ਬੋਲਦਾ ਹੈ, ਜਿਹੜੀ ਤੁਸੀਂ ਜਗ੍ਹਾ
ਕੋਈ ਹੁਣ ਬੰਦਾ ਉੱਥੇ ਪਿੰਡ ਦੇ ਵਿੱਚ ਬੱਬੂ ਸਿੰਘ, ਉਹ ਕਹਿੰਦਾ ਕਿ ਇਹ ਮੇਰਾ
ਮਲਕੀਅਤ ਉਹਦੀ ਕਾਗਜ਼ ਪੱਤਰ ਹੈਗੇ ਆ ਤੁਹਾਡੇ ਕੋਲ?
ਮਲਕੀਅਤ, ਹਾਂ। ਕਾਗਜ਼ ਪੰਜਾਬ ਸਰਕਾਰ ਦੇ ਨਾਂ ਬੋਲਦੀ ਆ ਸਰ, ਤੇ ਉਹ ਦਿਖਾ ਚੁੱਕੇ ਆ ਤੇ ਸਾਰਾ ਕੁਝ ਮਾਮਲਾ ਹੁਣ ਥਾਣੇ ਤੱਕ ਪਹੁੰਚਿਆ ਪਿਆ।
ਤੁਹਾਨੂੰ ਕੀ ਲੱਗਦਾ, ਜਿੱਦਾਂ ਆਮ ਆਦਮੀ ਪਾਰਟੀ ਸਰਕਾਰ ਜਿੱਦਾਂ ਨਾਜਾਇਜ਼ ਕਬਜ਼ਿਆਂ ਨੂੰ ਹਟਾ ਰਹੀ ਸੀ, ਕਿ ਤੁਸੀਂ ਮੁੱਖ ਮੰਤਰੀ ਪੰਜਾਬ ਤੱਕ ਵੀ ਸੰਪਰਕ ਕਰੋਗੇ ਇਸ ਗੱਲ ਨੂੰ ਲੈ ਕੇ?
ਹਾਂਜੀ, ਅਸੀਂ ਮੁੱਖ ਮੰਤਰੀ ਤੱਕ ਪਹੁੰਚ ਕਰੋਗੇ ਸਰ।
Aone Punjabi TV ਲਈ ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।